ਕਿਆਰਾ ਹਟਾਈ ਰੱਖਿਆ ਹੋਇਆ ਵਾਹੁਣ ਵਾਸਤੇ, ਤਸੱਲੀ ਕਰਾ ਕੇ ਗਾਹਕ ਦੀ ਫੇਰ ਟਰੈਕਟਰ ਦਿੰਦੇ ਆ ਜੀ।
ਠੀਕ ਆ, ਆਹ ਕਿਆਰਾ।
ਇਹ ਤੇਈ ਮਾਡਲ ਆ ਜੀ, ਫਸਟ ਓਨਰ ਆ, ਟਾਇਰ ਟੂਰ ਨਾਲ ਦੇ ਜੀ, ਪਹਿਲੀ ਪਾਰਟੀ ਦਾ, ਬਰਨਾਲੇ ਦੀ ਆਪਣਾ ਨੰਬਰ ਹੈ।
ਹਾਂਜੀ, ਠੀਕ ਠੀਕ,
ਇਹ ਉੱਨੀ ਮਾਡਲ ਆ ਜੀ, ਫਸਟ ਪਾਰਟੀ ਦਾ ਵੀ ਟਰੈਕਟਰ ਆ, ਸਾਰਾ ਓਰੀਜਨਲ ਆ ਜੀ।
ਹਾਂਜੀ, ਠੀਕ ਹੈ ਜੀ,
ਇਹ ਸਤਾਰਾਂ ਮਾਡਲ ਆ ਜੀ, ਇਹ ਪੀਆਰ ਟਰੈਕਟਰ ਆ ਜੀ, ਪੀਆਰ ਗੀਅਰ ਇਹਦਾ, ਹਾਂਜੀ, ਪੀਆਰ ਕਲੱਚ ਕਹਿੰਦੇ ਇਹਨੂੰ, ਤੇ ਫੁੱਲ ਟੌਪ ਮਾਡਲ ਆ ਜੀ।
ਹਾਂਜੀ, ਠੀਕ ਹੈ, ਪੀ ਆਰ ਹੈ, ਠੀਕ ਹੈ ਜੀ,
ਇਹ ਵੀ ਤੇਈ ਮਾਡਲ ਆ ਜੀ, ਹਾਂਜੀ, ਫਸਟ ਪਾਰਟੀ ਦਾ, ਨਵਾਂ ਕਢਾਇਆ ਹੋਇਆ ਸਾਰਾ।
ਤੇਈ ਮਾਡਲ, ਠੀਕ ਹੈ,
ਇਹ ਪੰਜ ਸੌ ਘੰਟਾ ਚੱਲਿਆ ਬਾਈ, ਬਾਈ ਮਾਡਲ ਆ ਜੀ।
ਹਾਂਜੀ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਆਂ ਹੰਡਿਆਏ ਤੇ ਬਾਈ ਗੁਰਪ੍ਰੀਤ ਸਿੱਧੂ ਕੋਲੇ ਤੇ ਨਾਲ ਆਪਣੇ ਬਾਈ ਜਗਤਾਰ ਜੁੜਿਆ, ਬਾਈ ਨਾਲ ਕਰਾਂਗੇ ਗੱਲਬਾਤ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਬਾਈ ਅੱਜ ਗੁਰਪ੍ਰੀਤ ਸਿੱਧੂ ਕਿੱਥੇ ਨੇ?
ਉਹ ਬਾਈ ਅੰਦਰ ਸਭ ਗਾਹਕ ਬੈਠੇ ਨੇ, ਸੌਦਾ ਕਰੀ ਜਾਂਦੇ ਨੇ। ਹਾਂ, ਦਫ਼ਤਰ 'ਚ ਬੈਠੇ ਨੇ।
ਸੌਦਾ ਕਰੀ ਜਾਂਦੇ ਆ। ਅੱਛਾ, ਠੀਕ ਹੈ।
ਹਾਂ, ਹੋਰ ਠੀਕ ਠਾਕ?
ਤੇ ਲੋਕੇਸ਼ਨ ਕੀ ਪੈ ਗਈ ਬਾਈ ਆਪਣੀ ਪਹਿਲਾਂ ਤਾਂ?
ਇਹ ਹੰਡਿਆਇਆ ਪਿੰਡ ਆ ਜੀ, ਮਾਨਸਾ ਰੋਡ ਤੋਂ ਤਿੰਨ ਕਿਲੋਮੀਟਰ ਧਨੌਲੇ ਨੂੰ ਸਿੰਗਲ ਸੜਕ ਜਾਂਦੀ ਹੈ।
ਹਾਂਜੀ, ਸਿੰਗਲ ਸੜਕ ਜਾਂਦੀ ਹੈ, ਠੀਕ ਹੈ ਜੀ।
ਹਾਂ, ਉਹਦੇ ਉੱਤੇ ਖੇਤ ਆਪਣਾ ਸਿੱਧੂ ਟਰੈਕਟਰ ਦਾ ਫਾਰਮ।
ਉੱਥੋਂ ਕਿੱਥੋਂ ਹੀ ਮੁੜਦੀ ਹੈ ਇਹ?
ਇਹ ਆਪਣੇ ਗਊਸ਼ਾਲਾ ਸਾਹਮਣੇ ਹੰਡਿਆਏ ਤੋਂ, ਜਿਹੜੀ ਮਾਨਸ ਜਿਹੜੀ ਮਾਨਸਾ ਰੋਡ ਤੇ ਗਊਸ਼ਾਲਾ ਨਾ, ਉਹ ਸਾਹਮਣੇ ਮੁੜਦੀ ਹੈ।
ਗਊਸ਼ਾਲਾ ਦੇ ਸਾਹਮਣੇ, ਠੀਕ ਹੈ, ਉਹਦੇ ਸਾਹਮਣੇ ਮੁੜਦੀ ਹੈ, ਠੀਕ ਹੈ।
ਹਾਂਜੀ,
ਜਿਹੜੇ ਆਪਾਂ ਟਰੈਕਟਰ ਦਿਖਾਵਾਂਗੇ ਕਾਪੀ ਕਾਗਜ਼ਾਂ ਦੇ, ਇੰਜਨ ਗੇਅਰ ਦੇ,
ਸਾਰੇ ਸਾਡੀ ਤਸੱਲੀ, ਪੰਜਾਬ ਨੰਬਰ ਨੇ, ਫਸਟ ਓਨਰ ਹੋਣਗੇ ਤੇ ਕਲੀਅਰ ਟਰੈਕਟਰ ਹੋਣਗੇ ਆਪਣੇ ਕੋਲ ਜਿੰਨੇ ਵੀ ਹੈਗੇ ਨੇ ਸਾਰੇ।
ਠੀਕ ਹੈ ਜੀ, ਠੀਕ ਹੈ ਜੀ। ਅੱਜ ਆਪਾਂ ਕਿੱਥੋਂ ਸਟਾਰਟ ਕਰੀਏ ਟਰੈਕਟਰ ਤਾਂ?
ਆਜੋ ਬਾਹਰ ਹੀ ਦਿਖਾਉਣੇ ਤੁਹਾਨੂੰ ਟਰੈਕਟਰ ਜਿਹੜੇ ਸੌ- ਹਾਂ, ਜਿਹੜਾ ਸੌਦਾ ਚੱਲੀ ਜਾਂਦਾ ਜੀ।
ਅੱਛਾ, ਬਾਹਰਲੇ ਟਰੈਕਟਰਾਂ ਤੋਂ। ਇਹ ਕਿਵੇਂ ਖੜਾ ਖੜਾ ਰੱਖਿਆ?
ਇਹ ਪਾਰਟੀ ਅੰਦਰ ਬੈਠੀ, ਇਹਦਾ ਸੌਦਾ ਚੱਲੀ ਜਾਂਦਾ, ਬਾਹ ਕੇ ਬੰਦੇ ਨੂੰ ਤਸੱਲੀ ਕਰਤੀ।
ਬਾਹ ਕੇ ਤਸੱਲੀ ਕੀਤੀ ਆ ਫੁੱਲ।
ਹਾਂ, ਫਿਰ ਵੀ ਬਾਅਦ ਚ ਵੀ ਆਪਾਂ ਜ਼ਿੰਮੇਦਾਰ ਹਾਂ, ਕੋਈ ਰੰਗ ਸੰਗ ਹੋਵੇ, ਕੋਈ ਨੰਬਰ ਕਾਪੀ ਕਾਗਜ਼ 'ਚ ਨੁਕਸ ਹੋਵੇ ਤੇ ਜ਼ਿੰਮੇਦਾਰ ਹੋਣਗੇ।
ਹਾਂਜੀ ਹਾਂਜੀ, ਠੀਕ ਹੈ ਜੀ, ਫੇਰ ਵੀ ਜ਼ਿੰਮੇਵਾਰ ਹੋ।
ਰੂਟਾਵੀਟਰ, ਹਾਂਜੀ,
ਮਿੱਤਰੋ, ਆਹ ਦੇਖੋ ਵਾਹਣ ਪਿਆ ਬੇਲਾ ਹਨਾ।
ਗਿਆਰਾਂ ਮਾਡਲ ਆ ਜੀ ਇਹ।
ਹਾਂਜੀ, ਇਹ ਗਿਆਰਾਂ ਮਾਡਲ ਆ ਗਿਆ, ਪਚਵੰਜਾ ਸੌ ਨਿਊ ਹਾਲੈਂਡ ਹਨਾ ਟਰੈਕਟਰ ਬਾਈ, ਰੂਟਾਵੀਟਰ ਪਾਇਆ ਪਿਆ।
ਹਾਂ, ਥ੍ਰੀ, ਹਾਂ ਥ੍ਰੀ
ਬਾਈ ਕਹਿੰਦਾ ਬਾਹ ਕੇ ਤੇ ਕੱਦੂ ਦੇ ਵਿੱਚ ਚਲਾ ਕੇ ਦੇਖਿਆ, ਮੈਨੂੰ ਲੱਗਦਾ ਇਹ ਤਾਂ।
ਨਹੀਂ, ਉਹ ਉਧਰ ਵਾਹ ਕੇ ਦੇਖਿਆ ਨਹੀਂ ਮੱਕੀ 'ਚ। ਹਾਂ,
ਅੱਛਾ, ਉਧਰ ਬਾਹ ਕੇ ਦੇਖ ਕੇ ਆਏ। ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਰੂਟਾਵੀਟਰ ਕੈ ਫੁੱਟ ਹੈ ਇਹਦੇ ਮਗਰ?
ਇਹ ਅੱਠ ਨੌ ਫੁੱਟ ਆ ਜੀ।
ਨੌ ਫੁੱਟਾ, ਨੌ ਫੁੱਟਾ ਰੂਟਾਵੀਟਰ ਪਾਇਆ ਬਾਈ।
ਹਾਂਜੀ,
ਆਪਾਂ ਹੁਣ ਟਰੈਕਟਰ ਜਿਹੜੇ ਦਿਖਾਉਣੇ ਆ, ਬਾਕੀ ਸਾਰੇ ਅੰਦਰ ਨੇ ਹਨਾ, ਇਹਨਾਂ ਦਾ ਸੌਦਾ ਚੱਲ ਰਿਹਾ। ਜਿਹੜੇ ਟਰੈਕਟਰ ਆ ਖੜੇ ਨੇ, ਇਹਨਾਂ ਦਾ ਬਾਈ ਗੁਰਪ੍ਰੀਤ ਸੌਦਾ ਕਰ ਰਿਹਾ ਅੰਦਰ, ਤੇ ਜਿਹੜੇ ਆਪਾਂ ਟਰੈਕਟਰ ਦਿਖਾਵਾਂਗੇ ਉਹ ਅੰਦਰ ਖੜੇ ਨੇ। ਸਾਰੀ ਵੀਡੀਓ ਦੇਖਿਓ ਬਾਈ। ਤੇ ਬਾਈ ਇੱਥੇ ਤੁਹਾਡੇ ਕੋਲੇ ਪੂਰਾ ਪ੍ਰਬੰਧ ਵਾ ਪੁਖਤਾ?
ਪੂਰਾ ਕਾਹੇ ਦਾ ਜੀ, ਆਪਾਂ ਕਿਆਰਾ ਹਟਾਈ ਰੱਖਿਆ ਹੋਇਆ ਵਾਹੁਣ ਵਾਸਤੇ, ਤਸੱਲੀ ਕਰਾ ਕੇ ਗਾਹਕ ਦੀ ਫੇਰ ਟਰੈਕਟਰ ਦਿੰਦੇ ਆ ਜੀ।
ਠੀਕ ਆ, ਆਹ ਕਿਆਰਾ, ਠੀਕ ਹੈ, ਕਿਆਰਾ ਬਾਉਣ ਵਾਸਤੇ ਹੀ ਰੱਖਿਆ, ਠੀਕ ਹੈ, ਬਾਹ ਕੇ ਜਾਣੀ ਕਿ ਤਸੱਲੀ ਕਰਕੇ ਟਰੈਕਟਰ ਫੇਰ ਸੌਦਾ ਕਰ ਸਕਦੇ ਆ।
ਹਾਂਜੀ, ਅੱਡ ਰੱਖਿਆ ਬਸ ਜੀ। ਜਦੋਂ ਬੰ- ਫੇਰ ਸੌਦਾ ਕਰੀਦਾ ਜੀ, ਜਦੋਂ ਗਾਹਕ ਦਾ ਮਨ ਖੜ ਗਿਆ ਨਾ, ਤਸੱਲੀ ਕਰਕੇ ਆਏ।
ਹਾਂਜੀ, ਠੀਕ ਹੈ ਜੀ। ਆਹ ਟਰੈਕਟਰ ਆ ਗਿਆ ਚੁਰੰਜਾ ਜ਼ੀਰੋ ਪੰਜ, ਇਹਦਾ ਵੀ ਸੌਦਾ ਚੱਲ ਰਿਹਾ, ਇੱਕੀ ਮਾਡਲ ਹੈ, ਇਹਦਾ ਵੀ ਸੌਦਾ ਚੱਲ ਰਿਹਾ।
ਹਾਂ, ਇਹ ਇੱਕੀ ਮਾਡਲ ਆ ਜੀ। ਹਾਂ, ਇਹ ਸਾਰੀ
ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਇਹ ਯਾਰ ਫੁੱਲ ਪ੍ਰਬੰਧ ਨੇ। ਆਹ ਪਈਆਂ ਨੇ ਤਵੀਆਂ ਹਨਾ, ਤੇ ਹਲ ਵੀ ਪਏ ਨੇ ਬਾਈਆਂ ਕੋਲੇ। ਤੇ ਹਲ ਕਿੰਨੇ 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 ਪਏ ਨੇ ਬਾਈ?
ਹਲ ਪੰਦਰਾਂ ਜੀ, ਉਹ ਪਏ ਨੇ ਉਹ, ਵੈਸੇ ਸਤਾਰਾਂ ਸਤਾਰਾਂ ਵੀ ਹੋ ਜਾਂਦੇ ਨੇ ਉਹ।
ਪੰਦਰਾਂ ਉਹ ਪਏ ਨੇ, ਪੰਦਰਾਂ ਸਾਹਮਣੇ ਬਾਈ ਹਲ। ਅੱਛਾ, ਸਤਾਰਾਂ ਵੀ ਹੋ ਜਾਂਦੇ ਆ।
ਹਾਂਜੀ,
ਆਹ ਪਏ ਨੇ ਪੰਦਰਾਂ ਹਲ, ਚਾਹੇ ਇਹ ਪਾ ਕੇ ਬਾਹ ਕੇ ਲਿਜਾਏ ਜੋ। ਆਜੋ ਹੁਣ ਤੁਹਾਨੂੰ ਟਾਈਮ ਨਾ ਜਾਇਆ ਕਰੀਏ, ਟਰੈਕਟਰ ਦਿਖਾਈਏ। ਮੇਲਾ ਲੱਗਿਆ ਪਿਆ ਹੰਡਿਆਏ ਦੇ ਵਿੱਚ, ਪੂਰਾ ਘੈਂਟ ਘੈਂਟ ਕੰਡੀਸ਼ਨਾਂ ਦੇ ਟਰੈਕਟਰ ਨੇ। ਆਪਾਂ ਹੁਣ ਸੀ ਆਰ ਡੀ ਚੁਰੰਜਾ ਜ਼ੀਰੋ ਪੰਜ ਤੋਂ ਸਟਾਰਟ ਕਰਦੇ ਆਂ, ਫੋਰ ਵੀਲ ਤੋਂ। ਬਾਈ ਜਗਤਾਰ ਸਿੰਘ, ਇਹਦੇ ਬਾਰੇ ਦੱਸੀ।
ਇਹ ਤੇਈ ਮਾਡਲ ਆ ਜੀ, ਫਸਟ ਓਨਰ ਆ, ਟਾਇਰ ਟੂਰ ਨਾਲ ਦੇ ਆ ਜੀ, ਪਹਿਲੀ ਪਾਰਟੀ ਦਾ, ਬਰਨਾਲੇ ਦੀ ਆਪਣਾ ਨੰਬਰ ਇਹਦਾ ਲੋਕਲ।
ਹਾਂਜੀ, ਠੀਕ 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 ਹੈ ਜੀ, ਠੀਕ ਹੈ ਜੀ।
ਇੰਜਨ ਗੇਅਰ ਦਾ ਕਿੱਦਾਂ ਰਹੂ?
ਜਮਾਂ ਤਸੱਲੀ ਹੈ ਜੀ ਆਪਣੀ, ਜਿੰਨਾ ਚੱਲਿਆ ਹੋਊ ਓਰੀਜਨਲ ਚੱਲਿਆ ਹੋਊ।
ਠੀਕ ਹੈ ਜੀ, ਜਿੰਨਾ ਚੱਲਿਆ ਰੇ ਨਾਲ ਚੱਲਿਆ ਮਿੱਤਰੋ, ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ।
ਹਾਂ, ਜੇ ਬੰਦਾ ਕੋਈ ਲੋਨ ਕਰਾਵੇ ਤਾਂ ਉਹ ਵੀ ਕਰਵਾ ਕੇ ਦੇਵਾਂਗੇ।
ਠੀਕ ਹੈ ਜੀ, ਤੇ ਲੋਨ ਲੋਨ ਫਾਈਨੈਂਸ ਦੀ ਵੀ ਸੁਵਿਧਾ ਹੈਗੀ ਆ ਬਾਈ ਕੋਲੇ, ਉਹ ਵੀ ਕਰਾ ਕੇ ਦੇ ਦੇਊਗਾ ਬਾਈ।
ਮਾਂ ਸਾਰਾ ਕੁਛ ਹਾਂ।
ਟਰੈਕਟਰ ਚੰਗਾ, ਕਨੋਪੀ ਵਗੈਰਾ ਲੱਗੀ ਹੋਈ ਹੈ। ਮਾਡਲ ਤੇਈ ਮਾਡਲ, ਤੇਈ ਮਾਡਲ ਤੇ ਮੂਹਰੇ ਆ ਗਿਆ ਨੌ ਸੌ ਤਰੇਹਠ, ਇਹਦੇ ਬਾਰੇ ਦੱਸੀ ਬਾਈ।
ਇਹ ਮਾਡਲ ਹੈਗਾ ਤੇਈ ਜੀ। ਹਾਂਜੀ, ਤਰੇਹਠ ਜੀ। ਇਹ ਉੱਨੀ ਮਾਡਲ ਆ ਜੀ, ਫਸਟ ਪਾਰਟੀ ਦਾ ਵੀ ਟਰੈਕਟਰ ਆ, ਸਾਰਾ ਓਰੀਜਨਲ ਆ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਹ ਸਾਢੇ ਪੰਜ ਲੱਖ ਦਾ ਰੇਟ ਆ ਜੀ।
ਤੇ ਇੰਜਨ ਗੇਅਰ ਦਾ ਪੂਰੀ ਤਸੱਲੀ ਹੈ?
ਜਮਾਂ ਤਸੱਲੀ ਹੈ ਜੀ ਆਪਣੀ ਕਿਸੇ ਪਾਸੇ। ਹਾਂ, ਜਦੋਂ ਐਨ ਗਾਹਕ ਦਾ ਮਨ ਖੜ ਗਿਆ ਉਦੋਂ ਪੇਮੈਂਟ ਲੈਣੀ ਹੈ ਤੂੰ।
ਹਾਂਜੀ, ਠੀਕ ਹੈ ਜੀ। ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੋਣੀ?
ਟਾਇਰ ਹੈਗੇ ਆਪਣੇ ਅੱਸੀ ਪੈਸੇ ਟਾਇਰ ਹੈਗੇ ਜੀ।
ਅੱਸੀ ਪੈਸੇ ਟਾਇਰ ਨੇ ਮਿੱਤਰੋ।
ਹਾਂਜੀ,
ਟਰੈਕਟਰ ਚੈੱਕ ਕਰ ਸਕਦੇ ਹੋ, ਬਿਲਕੁਲ ਘੋੜੇ ਵਰਗਾ ਟਰੈਕਟਰ ਹੈ, ਟਰੈਕਟਰ ਚੰਗਾ ਹੈ, ਅਲੱਗ ਤੋਂ ਕਲੱਚ ਵਾਲਾ ਗਿਆ, ਸੋਹਣਾ ਟਰੈਕਟਰ ਹੈ। ਮੂਹਰੇ ਆ ਗਿਆ ਤਰਵੰਜਾ ਦਸ ਜੌਂਡੀਅਰ, ਇਹਦੇ ਬਾਰੇ ਦੱਸੀ ਬਾਈ।
ਇਹ ਸਤਾਰਾਂ ਮਾਡਲ ਆ ਜੀ।
ਹਾਂਜੀ,
ਇਹ ਪੀ ਆਰ ਟਰੈਕਟਰ ਆ ਜੀ, ਪੀ ਆਰ ਗੀਅਰ ਇਹਦਾ।
ਠੀਕ ਹੈ, ਪੀ ਆਰ ਹੈ।
ਹਾਂਜੀ, ਪੀ ਆਰ ਕਲੱਚ ਕਹਿੰਦੇ ਇਹਨੂੰ, ਤੇ ਫੁੱਲ ਟੌਪ ਮਾਡਲ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਇਹ ਬਰਨਾਲਾ ਲੋਕਲ ਨੰਬਰ ਆ ਜੀ।
ਬਰਨਾਲੇ ਦਾ ਲੋਕਲ ਨੰਬਰ ਹੈ। ਇੰਜਨ ਗੇਅਰ ਦਾ ਕਿੱਦਾਂ ਰਹੂ?
ਹਾਂਜੀ, ਟਾਇਰ ਟੂਰ ਸਾਰਾ ਜਮਾਂ ਮੈਟ ਮੂਟੂ ਮੇ ਸਾਰਾ ਓਰੀਜਨਲ ਫੁੱਲ ਟੌਪ ਮਾਡਲ ਆ। ਬਾਕੀ ਹਿੱਸਾ ਖੁੱਲ੍ਹਦਾ ਜੀ।
ਫੁੱਲ ਟੌਪ ਮਾਡਲ ਹੈ ਬਾਈ, ਇੰਜਨ ਗੇਅਰ ਦਾ ਵੀ ਓਕੇ ਰਹੂਗਾ ਬਾਈ ਕਹਿੰਦਾ ਹੋਈ ਹੈ।
ਹਾਂ, ਇਹ ਪੀ ਆਰ ਆ ਗਿਆ, ਇਹਦੀ ਡਿਮਾਂਡ ਬਹੁਤ ਜ਼ਿਆਦਾ ਆ।
ਠੀਕ ਹੈ, ਪੀ ਆਰ ਆ ਗਿਆ। ਠੀਕ ਹੈ ਜੀ। ਤੇ ਮਾਡਲ ਇਹ ਰੇਟ ਛੇ ਲੱਖ ਪੈਂਤੀ ਹਜ਼ਾਰ ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ।
ਇਹ ਸਤਾਰਾਂ ਮਾਡਲ ਆ ਜੀ, ਇਹ ਛੇ ਲੱਖ ਪੈਂਤੀ ਹਜ਼ਾਰ ਦਾ ਜੀ।
ਤੇ ਮੂਹਰੇ ਬਿਲਕੁਲ ਸ਼ੋਰੂਮ ਕੰਡੀਸ਼ਨ ਟੀ ਆਰ ਟੀ ਚੁਰੰਜਾ ਜ਼ੀਰੋ ਪੰਜ, ਤੇਈ ਮਾਡਲ।
ਇਹ ਵੀ ਤੇਈ ਮਾਡਲ ਆ ਜੀ। ਹਾਂਜੀ, ਫਸਟ ਪਾਰਟੀ ਦਾ, ਨਵਾਂ ਕਢਾਇਆ ਹੋਇਆ, ਸਾਰਾ ਟੌਪ ਮਾਡਲ ਆ ਜੀ।
ਠੀਕ ਹੈ, ਠੀਕ ਹੈ ਜੀ।
ਇਹਦਾ ਰੇਟ ਹੈਗਾ ਸਾਢੇ ਨੌ ਲੱਖ।
ਸਾਢੇ ਨੌ ਲੱਖ ਰੁਪਏ। ਤੇ ਇੰਜਨ ਗੇਅਰ ਦਾ ਕਿੱਦਾਂ ਰਹੂ?
ਜਮਾਂ ਤਸੱਲੀ ਹੈ ਜੀ, ਜਮਾਂ ਜ਼ਿੰਮੇਦਾਰ ਹੋਵਾਂਗੇ ਆਪਾਂ ਫਿਰ ਵੀ।
ਇੰਜਨ ਗੇਅਰ ਦਾ ਠੀਕ ਹੈ ਜੀ।
ਇਹ ਵੀ ਟਰੈਕਟਰ ਹਾਂ ਸਾਇਲੈਂਟ ਚੱਲ ਰਹੀ ਹੈ।
ਇਹ ਸਾਇਲੈਂਟ ਹੈ ਕਹਿੰਦੇ, ਸਾਇਲੈਂਟ ਚੱਲਦਾ ਕਹਿੰਦੇ, ਡਬਲ ਡਿਸਟ੍ਰੀਬਿਊਟਰ ਚ ਹੈ, ਬਟਨ ਵਾਲੀ ਲਿਫਟ ਹੈ ਬਾਈ। ਮਗਰੋਂ ਤੁਸੀਂ ਜੇ ਕੋਈ ਮੰਨ ਲਓ ਸੰਦ ਪਾਉਣੇ ਹੋ, ਇੱਥੋਂ ਕੰਟਰੋਲ ਕਰ ਸਕਦੇ ਹੋ। ਤੇ ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ, ਪੂਰਾ ਕੋਕਾ ਪੀਸ ਟਰੈਕਟਰ ਹੈ। ਮੂਹਰੇ ਆ ਗਿਆ ਸਵਰਾਜ ਸੱਤ ਸੌ ਚੁਤਾਲੀ ਰਿਵਰਸ ਪੀਟੀਓ, ਤੇਈ ਮਾਡਲ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ ਬਾਈ।
ਤੇਈ ਮਾਡਲ ਹੈ ਇਹ ਵੀ। ਹਾਂਜੀ,
ਟਰੈਕਟਰ ਦੇਖ ਸਕਦੇ ਹੋ, ਅਲੱਗ ਤੋਂ ਕਲੱਚ ਵਾਲਾ ਤੇ ਅੱਠ ਸੌ ਪਚਵੰਜਾ ਜਿੰਨੀ ਜਾਨ ਹੈ ਕਹਿੰਦੇ ਹਨਾ ਇਹ ਚ।
ਸਾਰਾ ਓਰੀਜਨਲ ਟਰੈਕਟਰ ਹੈ ਇਹ ਵੀ, ਟਾਇਰ ਟੂਰ ਇਹਦੇ ਨਾਲ ਦੇ ਆ।
ਹਾਂ, ਠੀਕ ਹੈ ਜੀ।
ਇਹ ਛੇ ਲੱਖ ਰੁਪਏ ਦਾ ਜੀ।
ਛੇ ਲੱਖ, ਪੂਰਾ ਛੇ ਲੱਖ ਰੁਪਈਆ ਡਿਮਾਂਡ ਹੈ ਬਾਈਆਂ ਦੀ। ਬਾਕੀ ਮੌਕੇ ਤੇ ਬਾਈ ਗੁਰਪ੍ਰੀਤ ਬਹੁਤ ਹੀ ਚੰਗਾ ਇਨਸਾਨ ਹੈ, ਮੌਕੇ ਤੇ ਵੀ ਡਿਸਕਾਊਂਟ ਕਰ ਦੂਗਾ। ਟਰੈਕਟਰ ਚੰਗਾ, ਮੂਹਰੇ ਆ ਗਿਆ ਤਰਵੰਜਾ ਦਸ, ਹਾਰ ਪਾਇਆ ਪਿਆ ਟਰੈਕਟਰ, ਅਲਜਾਨ ਦੀ ਦੇਰ ਹੈ। ਇਹਦੇ ਬਾਰੇ ਦੱਸੀ ਬਾਈ।
ਇਹ ਪੰਜ ਸੌ ਘੰਟਾ ਚੱਲਿਆ ਬਾਈ, ਬਾਈ ਮਾਡਲ ਆ ਜੀ।
ਹਾਂਜੀ, ਠੀਕ ਹੈ ਜੀ,
ਇਹਦੀ ਕੀਮਤ ਸਵਾ ਅੱਠ ਲੱਖ ਰੁਪਏ ਹੈ।
ਠੀਕ ਹੈ ਜੀ।
ਓਰੀਜਨਲ ਕਾਪੀ ਕਾਗਜ਼ ਜਮਾਂ ਓਕੇ ਇਹਦਾ।
ਕਾਪੀ ਕਾਗਜ਼ਾਂ ਦਾ ਓਕੇ ਹੈ, ਰਿਵਰਸ ਪੀਟੀਓ ਆ।
ਹਾਂ, ਰਿਵਰਸ ਪੀਟੀਓ ਆ।
ਆਹ ਸਲਿੱਪ ਗੇਅਰ ਆ ਗਿਆ, ਸਲਿੱਪ ਗੇਅਰ ਲੱਗਿਆ ਹੋਇਆ,
ਹਾਂ, ਇਹ ਸਲਿੱਪ ਗੇਅਰ ਆ ਗਿਆ ਜੀ। ਤੇ ਆ ਉਹਦਾ ਡਿਸਟ੍ਰੀਬਿਊਟਰ ਆ ਗਿਆ।
ਡਿਸਟ੍ਰੀਬਿਊਟਰ ਆ ਗਿਆ, ਡਬਲ ਡਿਸਟ੍ਰੀਬਿਊਟਰ ਚ ਹੈ, ਸਲਿੱਪ ਗੇਅਰ ਲੱਗਿਆ ਹੋਇਆ। ਟਾਇਰਾਂ ਦੀ ਕੰਡੀਸ਼ਨ ਜਮਾ ਰੁਪਈਆ ਪਈ ਹੈ। ਆ ਪੈਰ ਪੂਰ ਦਾ ਨਾ ਲਿਸਕਦੇ ਪਏ ਨੇ। ਟਰੈਕਟਰ ਚੰਗਾ ਹੈ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਇੰਜਨ ਗੇਅਰ ਦਾ ਵੀ ਬਾਈ ਕਹਿੰਦਾ ਮੂਹਰੇ ਬਾਈ ਨੇ ਗੱਲ ਹੀ ਮੁਕਾਤੀ ਯਾਰ ਮੂਹਰੇ ਵੀਡੀਓ 'ਚ। ਬਾਈ ਕਹਿੰਦਾ ਆਪਣੇ ਕੋਲੇ ਵਾਹਣ ਵਿਹਲਾ ਪਿਆ ਕਿੱਲਾ, ਇਹ ਤੁਸੀਂ ਵਾਹੋ, ਘੰਟਾ ਵਾਹੋ, ਦੋ ਘੰਟੇ ਵਾਹੋ, ਤਸੱਲੀ ਕਰਕੇ ਟੇਬਲ ਤੇ ਫੇਰ ਸੌਦਾ ਕਰਿਓ। ਤੇ ਮੂਹਰੇ ਆ ਗਿਆ ਚੁਰੰਜਾ ਜ਼ੀਰੋ ਪੰਜ।
ਇਹ ਉੱਨੀ ਮਾਡਲ ਆ ਜੀ।
ਹਾਂਜੀ।
ਟਾਇਰ ਟੂਰ ਇਹਦੇ ਵੀ ਨਵੇਂ ਨੇ ਜਮਾ ਬਿਲਕੁਲ।
ਠੀਕ ਹੈ ਜੀ।
ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ।
ਠੀਕ ਹੈ ਜੀ।
ਇਹ ਸੱਤ ਲੱਖ ਪੈਂਤੀ ਹਜ਼ਾਰ ਦਾ ਜੀ।
ਸੱਤ ਲੱਖ ਪੈਂਤੀ ਹਜ਼ਾਰ ਡਿਮਾਂਡ ਹੈ।
ਹਾਂਜੀ।
ਬਾਕੀ ਮੌਕੇ ਤੇ ਡਿਸਕਾਊਂਟ ਮਿੱਤਰੋ ਹੋ ਜਾਊਗਾ। ਟਰੈਕਟਰ ਚੰਗਾ, ਅਲੱਗ ਤੋਂ ਕਲੱਚ ਵਾਲਾ ਆ ਗਿਆ, ਸਿੰਪਲ ਮੋਟੀਆਂ ਪਾਈਪਾਂ ਵਾਲੀ ਛਤਰੀ ਲੱਗੀ ਹੋਈ ਹੈ। ਇੰਜਨ ਗੇਅਰ ਦਾ ਓਕੇ ਆ ਬਾਈ ਜਮਾ?
ਜਮਾਂ ਤਸੱਲੀ ਹੋਈ ਆਪਣੀ।
ਇੰਜਨ ਗੇਅਰ ਤੇ ਫੁੱਲ ਤਸੱਲੀ ਆ ਬਾਈ ਕਹਿੰਦਾ, ਤੇ ਟਰੈਕਟਰ ਚੈੱਕ ਕਰ ਸਕਦੇ ਹੋ। ਮੂਹਰੇ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ।
ਇਹ ਸੋਲਾਂ ਮਾਡਲ ਵੀਰੇ।
ਹਾਂਜੀ।
ਇਹ 'ਚ ਸਾਢੇ ਚਾਰ ਲੱਖ ਰੁਪਏ ਦਾ।
ਠੀਕ ਹੈ। ਬਾਕੀ ਇਹ ਹਾਂਜੀ।
ਟਾਇਰ ਟੂਰ ਨਵੇਂ ਆ ਪਿਛਲੇ। ਮੂਹਰਲੇ ਵੀ ਨਵੇਂ ਆ।
ਠੀਕ ਹੈ। ਇੰਜਨ ਗੇਅਰ ਦਾ ਕਿੱਦਾਂ ਰਹੂ?
ਜਮਾਂ ਤਸੱਲੀ ਹੈ ਆਪਣੀ।
ਇੰਜਨ ਗੇਅਰ ਦਾ ਠੀਕ ਹੈ, ਪੰਜਾਬ ਨੰਬਰ ਨੇ ਸਾਰੇ ਟਰੈਕਟਰ ਮਿੱਤਰੋ।
ਪੰਜਾਬ ਨੰਬਰ ਹਰ ਟਰੈਕਟਰ ਆਪਣੇ ਕੋਲ। ਕੋਈ ਨੰਬਰ ਬਾਹਰਲਾ ਨਹੀਂ, ਕੋਈ ਹੋਰ ਨਹੀਂ। ਹਾਂ,
ਇੰਜਨ ਗੇਅਰ ਦਾ ਬਾਈ ਕਹਿੰਦਾ ਇਹਦੀ ਵੀ ਫੁੱਲ ਤਸੱਲੀ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਰੰਗ ਪੇਂਟ ਦੇ ਵੀ ਰੇਂਜ ਨਾਲ ਮਿਲਦੇ ਆ ਬਾਈ?
ਜਮਾਂ ਰੀਜਨਲ ਨਾਲ, ਰੰਗ ਰੁੰਗ ਤਾਂ ਆਪਣੀ ਬਹੁਤ ਘੱਟ ਕਰਵਾਉਣੇ ਆਪਾਂ ਜੀ।
ਰੰਗ ਪੇਂਟ ਦੇ ਵੀ ਬਾਈ ਰੇਂਜ ਨਾਲ ਮਿਲਦੇ ਆ। ਠੀਕ ਹੈ, ਬਹੁਤ ਘੱਟ ਕਹਿੰਦਾ ਵੀ ਕੋਈ ਲਿੰਕਾਂ ਲੁੰਕਾਂ ਤੇ ਮਰਵਾਉਣਾ ਪੈ ਗਿਆ ਬਾਈ ਕਹਿੰਦਾ। ਇਹ ਗੱਲ ਪਹਿਲਾਂ ਕੀਤੀ ਸੀ ਆਪਾਂ, ਕਿਉਂ ਕੋਈ ਬੰਦਾ ਦੂਰੋਂ ਚੱਲ ਕੇ ਆਵੇ, ਸੱਚੀ ਜੀ ਗੱਲ ਦੱਸੀ ਜਾਵੇ ਉਹਨੂੰ ਫੋਨ ਤੇ ਬਾਈ, ਫਿਰ ਅਗਲਾ ਭੱਜ ਕੇ ਆਉਂਦਾ। ਤੇ ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਮੂਹਰੇ ਆ ਗਿਆ ਸੱਤ ਸੌ ਪਚਵੰਜਾ, ਇਹਦੇ ਬਾਰੇ ਦੱਸੀ ਬਾਈ ਫੋਰ ਵੀਲ।
ਸੱਤ ਸੌ ਪਚਵੰਜਾ ਜੀ। ਇਹ ਤੇਈ ਮਾਡਲ ਆ, ਇਹਦੀ ਕਾਪੀ ਚੌਵੀ ਦੀ ਆ।
ਹਾਂਜੀ।
ਬਾਕੀ ਵੇਟ ਬੂਟ ਸਮਾਨ ਸਾਰਾ ਲੱਗਿਆ ਹੋਇਆ।
ਠੀਕ ਹੈ ਜੀ।
ਤੇ ਪੈਂਤੀ ਚਾਲੀ ਹਜ਼ਾਰ ਦਾ ਡੈਕ ਲੱਗਿਆ ਹੋਇਆ ਪਿੱਛੇ ਜੀ।
ਠੀਕ ਹੈ ਜੀ, ਐਂਪ ਵਗੈਰਾ ਲੱਗਿਆ ਹੋਇਆ ਤੇ ਹਾਂਜੀ, ਕਰੀਪਰ ਗੇਅਰ 'ਚ ਹੈ, ਕਰੀਪਰ ਗੇਅਰ 'ਚ ਹੈ ਮਿੱਤਰੋ।
ਹਾਂਜੀ, ਸਾਰਾ ਕੁਝ ਲੱਗਿਆ ਹੋਇਆ ਤੇ ਕਨੋਪੀ ਕਨਾਪੀ ਲੱਗਿਆ, ਮਗਰਾਟ, ਬਾਕੀ ਕਪੀਪਰ ਗੇਅਰ ਆ ਗਈ। ਹਾਂਜੀ ਹਾਂਜੀ,
ਘੋੜੇ ਵਰਗਾ ਟਰੈਕਟਰ ਹੈ ਬਿਲਕੁਲ, ਨਵਾਂ ਟਰੈਕਟਰ ਹੈ ਬਿਲਕੁਲ।
ਬਿਲਕੁਲ ਨਵਾਂ ਟਰੈਕਟਰ ਜੀ।
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਚੇਂਜਰ ਮੈਟ 'ਚ ਹੈ, ਉਨੀ ਬੈਕ ਉਨੀ ਮੂਹਰ ਨੂੰ, ਚੰਗਾ ਟਰੈਕਟਰ ਹੈ। ਤੇ ਬਾਈ ਜੀ ਇਸ ਤੋਂ ਇਲਾਵਾ ਹੋਰ ਵੀ ਹੁੰਦੇ ਆ?
ਪੰਜ ਟਰੈਕਟਰ ਗਏ ਵੀ ਨੇ ਕਿਤੇ, ਉਹ ਆ ਜਾਣਗੇ ਦੋ ਇੱਕ ਦਿਨ।
ਠੀਕ ਹੈ ਜੀ। ਠੀਕ ਹੈ ਜੀ। ਲੋਕੇਸ਼ਨ ਤੇ ਮੋਬਾਈਲ ਨੰਬਰ ਬੋਲ ਦਿਓ ਜੀ।
ਗੁਰਪ੍ਰੀਤ ਸਿੰਘ ਸਿੱਧੂ, ਪਿੰਡ ਹੰਡਿਆਇਆ ਜੀ।
ਠੀਕ ਹੈ ਜੀ।
ਜਗਤਾਰ ਸਿੰਘ ਧਾਲੀਵਾਲ, ਪਿੰਡ ਹੰਡਿਆਇਆ।
ਠੀਕ ਹੈ ਜੀ।
ਅਠਾਨਵੇਂ ਸੱਤ ਸੌ ਅਠਾਈ ਨੜਿਨਵੇਂ ਚਾਰ ਸੌ ਅੱਸੀ, ਇੱਕ ਨੰਬਰ ਅਠਾਨਵੇਂ ਸੱਤ ਸੌ ਅਠਾਈ ਚੌਂਤੀ ਜ਼ੀਰੋ ਸੋਲਾਂ ਜੀ। ਬਾਕੀ ਕਾਰਡ ਸਾਡਾ ਹੈਗਾ, ਬੰਦਾ ਫੋਨ।
ਠੀਕ ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਜਗਤਾਰ ਜਾਣਕਾਰੀ ਦੇਣ ਲਈ।
ਧੰਨਵਾਦ।
ਲਓ ਵੀ ਮਿੱਤਰੋ, ਟਰੈਕਟਰ ਖਰੀਦਣ ਤੁਸੀਂ ਇੱਥੇ ਬਾਈਆਂ ਨੂੰ ਇੱਕ ਮੌਕਾ ਲਾਜ਼ਮੀ ਦਿਓ। ਟਰੈਕਟਰ ਜੇ ਕੋਈ ਨਵਾਂ ਵੀ ਲੈਣ ਜਾਂਦਾ ਬਾਈ, ਇੱਕ ਵਾਰ ਦੇਖ ਜੋ ਮੇਰੇ ਕਹੇ ਤੋਂ ਹਨਾ, ਜੇ ਕੋਈ ਤੁਹਾਡੇ ਪਸੰਦ ਆ ਜੇ ਖਬਰ, ਤੁਹਾਡਾ ਲੱਖ ਦੋ ਲੱਖ ਦਾ ਫਾਇਦਾ ਹੋਊਗਾ। ਤੇ ਬਾਕੀ ਜੇ ਵੀਡੀਓ ਬਾਈ ਚੰਗੀ ਲੱਗੀ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।